Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi. ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸੂਤੀ ਚੁੰਨੀ ਦਿਖਾ ਰਹੇ ਹਾਂ ਜੀ। ਕਾਟਨ ਦੀ ਚੁੰਨੀ, ਗਰਮੀ ਦਾ ਸੀਜ਼ਨ ਕਰਕੇ ਕਾਟਨ ਦੀ ਚੁੰਨੀ ਦੀ ਲੋੜ ਆ। ਬਿਲਕੁਲ ਕੈਮਰਿਕ ਦੀ ਚੁੰਨੀ, ਕਾਟਨ ਦੀ ਸਵਾ ਦੋ ਮੀਟਰ ਦੀ ਚੁੰਨੀ ਹੈ ਜੀ। ਬਾਜ਼ਾਰ 'ਚ ਮਿਲੇ ਡੇਢ ਸੌ ਦੀ, ਬਾਜ਼ਾਰ 'ਚ ਮਿਲੇ ਇੱਕ ਸੌ ਚਾਲੀ। Bhraava Di Hatti ਦਾ ਰੇਟ ਸਿਰਫ ਸੌ ਰੁਪਏ 'ਚ ਕਰਤੀ ਜੀ। ਰੰਗ ਡਿਜ਼ਾਈਨ ਬਹੁਤ ਨਵੇਂ ਤੋਂ ਨਵੇਂ ਆ ਚੁੱਕੇ ਹੈ ਜੀ ਇਹਦੇ ਵਿੱਚ, ਨਵੇਂ ਡਿਜ਼ਾਈਨ। ਕਾਟਨ ਦੀ ਚੁੰਨੀ, ਜਿਵੇਂ ਸੌਫਟ ਕੱਪੜਾ, ਮੁਲਾਇਮ ਕੱਪੜੇ ਤੇ ਹੈ ਜੀ ਬਿਲਕੁਲ। ਡਿਜ਼ਾਈਨ ਦੇਖੋ ਜੀ ਸਾਰੇ ਨਵੀਂ ਡਿਜ਼ਾਈਨਿੰਗ, ਸਵਾ ਦੋ ਮੀਟਰ ਦਾ ਸਾਈਜ਼, ਆਰਕੰਡੀ ਵੈਲ ਦੀ ਚੁੰਨੀ ਜੀ, ਰੇਟ ਸਿਰਫ ਸੌ ਰੁਪਏ ਦੇ ਵਿੱਚ ਜੀ। ਗਰਮੀ ਵਾਲੇ ਕੱਪੜੇ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈ ਜੀ ਪੰਦਰਾਂ ਪੰਦਰਾਂ ਜੂਨ ਤੱਕ ਜੀ। ਸੇਲ ਦਾ ਵੱਧ ਤੋਂ ਵੱਧ ਫਾਇਦਾ ਉਠਾਓ। Bhraava Di Hatti, bus stand road, Maur Mandi ਹੈ ਜੀ ਇਹ। ਆ ਦੇਖੋ ਜੀ, ਹਰੇਕ ਦੇ ਦੁਪੱਟੇ ਦੇ ਵਿੱਚ ਚਾਰ ਤੋਂ ਪੰਜ ਕਲਰ ਹੋਣਗੇ ਜੀ। ਬਰੀਕ ਪ੍ਰਿੰਟ ਵੀ ਆਇਆ ਜੀ ਐਤਕੀ ਵਾਰ। ਅੱਗੇ ਸਾਰੇ ਮੋਟਾ ਪ੍ਰਿੰਟ ਆਉਂਦਾ ਸੀ, ਜੇ ਗਾਹਕ ਦੀ ਮੰਗ ਸੀ ਵੀ ਬਰੀਕ ਪ੍ਰਿੰਟ 'ਚ ਲਿਆਓ ਜੀ, ਸਾਰੇ ਬਰੀਕ ਪ੍ਰਿੰਟ 'ਚ ਵੀ ਆਇਆ ਜੀ ਦੁਪੱਟਾ ਇਹ, ਕਾਟਨ ਦਾ ਆਰਕੰਡੀ ਵੈਲ ਦਾ ਦੁਪੱਟਾ। ਇਹ 'ਚ ਵੀ ਪੰਜ ਕਲਰ ਮਿਲ ਜਾਣਗੇ ਜੀ। ਬਰੀਕ ਪ੍ਰਿੰਟ ਦੇ ਵਿੱਚ ਗਰਮੀ ਵਾਲੇ ਕਲਰ, ਹਲਕੇ ਹਲਕੇ ਕਲਰ ਜੀ। ਫੈਂਸੀ ਚਾਰਟ ਆ ਸਾਰਾ ਜੀ ਇਹ ਗਰਮੀ ਵਾਲਾ, ਰੇਟ ਸਿਰਫ ਸੌ ਰੁਪਏ ਦੇ ਵਿੱਚ ਜੀ। ਨਵੇਂ ਡਿਜ਼ਾਈਨਾਂ 'ਚ ਪਹੁੰਚ ਚੁੱਕੇ ਆ ਜੀ ਕਾਟਨ ਦੀ ਆਰਕੰਡੀ ਵੈਲ ਦੀ ਚੁੰਨੀ ਜੀ। ਪੰਜ ਪੰਜ ਰੰਗ ਹੋਣਗੇ ਹਰੇਕ ਡਿਜ਼ਾਈਨ ਦੇ ਵਿੱਚ, ਨਵੇਂ ਰੰਗ ਡਿਜ਼ਾਈਨ ਆ ਚੁੱਕੇ ਆ ਜੀ। ਆਰਕੰਡੀ ਵੈਲ ਦੀ ਚੁੰਨੀ, ਰੇਟ ਸਿਰਫ ਸੌ ਰੁਪਏ 'ਚ ਜੀ। ਰੰਗ ਲਾਈਟ ਡਾਰਕ ਸਾਰੇ ਚਾਰਟ ਆ, ਆ ਚੁੱਕੇ ਆ ਜੀ। ਆਇਓ ਡਾਰਕ ਚਾਰਟ ਦੇ ਵਿੱਚ ਵੀ ਹੈ ਜੀ, ਕੁੜੀਆਂ ਵਾਲੇ ਰੰਗ ਆ ਜੀ ਸਾਰੇ, ਫੈਂਸੀ ਚਾਰਟ ਆ। ਡਿਜ਼ਾਈਨਿੰਗ ਦੇਖੋ ਜੀ ਕਿੰਨੀ ਸੋਹਣੀ ਆਈ ਹੈ ਸਾਰੀ। ਕਲਰ ਸਿਰਫ ਪੰਜ ਪੰਜ ਕਲਰ ਜੀ ਸਾਰੇ ਕਲ ਡਿਜ਼ਾਈਨਾਂ ਦੇ ਵਿੱਚ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਗਰੁੱਪ ਨੂੰ, ਚੈਨਲ ਨੂੰ ਲਾਈਕ ਕਰੋ। Bhraava Di Hatti, bus stand road, Maur Mandi ਹੈ ਜੀ। ਆਹ ਦੇਖੋ ਵਾਈਟ ਦੇ ਵਿੱਚ ਵੀ ਆਇਆ ਜੀ ਸਾਰੇ। ਦੇਖੋ ਡਿਜ਼ਾਈਨ ਕਿੰਨੀ ਸੋਹਣੀ ਹੈ ਵਾਈਟ ਦੇ ਵਿੱਚ। ਇਹ 'ਚ ਵੀ ਪੰਜ ਕਲਰ ਹੋਣਗੇ ਜੀ। ਸੋਹਣੇ ਸੋਹਣੇ ਕਲਰਾਂ ਦੇ ਵਿੱਚ ਕਾਟਨ ਦੇ ਆਰਕੰਡੀ ਵੈਲ ਦੇ ਦੁਪੱਟੇ ਆ ਚੁੱਕੇ ਆ ਜੀ Bhraava Di Hatti ਤੇ। ਕਲਰ ਦੇਖੋ ਇਹਦੇ ਵਿੱਚ ਕਿੰਨੇ ਫੈਂਸੀ ਕਲਰ। ਪੰਜ ਪੰਜ ਕਲਰ ਕਲਰਾਂ 'ਚ ਮਾਲ ਆ ਜੀ।
ਆਹ ਰੰਗੋਲੀ ਵਾਲਾ ਡਿਜ਼ਾਈਨ ਵੀ ਆਇਆ ਜੀ ਇੱਥੇ ਵਾਰ ਇਹਦੇ ਵਿੱਚ, ਮਲਟੀ ਕਲਰ। ਕਲਰ ਦੇਖੋ ਜੀ ਕਿੰਨੇ ਸੋਹਣੇ ਆ ਡਿਜ਼ਾਈਨ ਦੇ। ਫੈਂਸੀ ਕਲਰਾਂ ਦੇ ਵਿੱਚ ਕਾਟਨ ਔਰ ਕੰਡੀ ਵੈਲ ਦੇ ਦੁਪੱਟੇ ਜੀ। Bhraava Di Hatti ਤੇ ਹਰੇਕ ਕੱਪੜੇ ਦੀ ਸੇਲ ਚੱਲ ਰਹੀ ਹੈ। ਕਾਟਨ ਦੇ ਸੂਟਾਂ ਦੀ, ਦੁਪੱਟਿਆਂ ਦੀ, ਕਮੀਜ਼ ਪਜਾਮਿਆਂ ਦੀ ਭਾਰੀ ਸੇਲ, ਧਮਾਕਾ ਸੇਲ ਚੱਲ ਰਹੀ ਹੈ Bhraava Di Hatti ਤੇ। ਇਹ ਆਰਕੰਡੀ ਵੈਲ ਦੇ ਦੁਪੱਟੇ ਦਿਖਾ ਰਹੇ ਹਾਂ ਤੁਹਾਨੂੰ ਜੀ। ਹਰੇਕ ਕੱਪੜਾ ਸੇਲ ਦੇ ਉੱਤੇ ਬਹੁਤ ਘੱਟ ਰੇਟਾਂ 'ਤੇ ਫੈਂਸੀ ਕੱਪੜਾ, ਗਰਮੀ ਵਾਲਾ ਕੱਪੜਾ, ਕਾਟਨ ਦੇ ਕੱਪੜੇ ਮਿਲ ਰਹੇ ਆ ਜੀ। ਆ ਬਰੀਕ ਪ੍ਰਿੰਟ ਜਿਹਾ ਡਿਜ਼ਾਈਨ ਇੱਕ ਹੋਰ ਆ ਗਿਆ ਜੀ। ਇਹ 'ਚ ਵੀ ਪੰਜ ਕਲਰ ਹੋਣਗੇ ਜੀ। ਫੈਂਸੀ ਦੁਪੱਟੇ ਕਾਟਨ ਦੇ Bhraava Di Hatti bus stand road ਤੇ ਲੈਣ ਲਈ ਪਹੁੰਚੋ। ਫੈਂਸੀ ਦੁਪੱਟਿਆਂ ਦਾ ਭਾਰੀ ਸੇਲ ਮੇਲਾ, ਸੂਟਾਂ ਦਾ ਭਾਰੀ ਸੇਲ ਮੇਲਾ, Bhraava Di Hatti bus stand road, Maur Mandi.